ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਜੀ ਡੱਬਵਾਲੀ ਤੇ ਚੱਲੇ ਆਪਾਂ rajasthan ਨੂੰ। ਡੱਬਵਾਲੀ ਟੱਪ ਕੇ ਆਪਾਂ ਚੌਟਾਲਾ ਸੰਗਰੀਆ ਰੋਡ ਤੇ ਖੜ੍ਹੇ ਆ ਤੇ ਅੱਗੇ ਜਾ ਕੇ ਆਪਾਂ ਚੜ੍ਹ ਜਾਣਾ ਹੈ ਭਾਰਤਮਾਲਾ, ਭਾਰਤਮਾਲਾ ਤੇ, ਹਨਾ, ਭਾਰਤਮਾਲਾ ਤੇ ਚੜਾਂਗੇ ਆਪਾਂ। ਤੇ ਆਪਾਂ rajasthan ਨੂੰ ਚੱਲੇ ਆ। ਪਹਿਲਾਂ ਵੀ ਆਪਾਂ rajasthan ਦਾ ਗੇੜਾ ਮਾਰ ਕੇ ਆਏ ਸੀਗੇ ਤੇ ਸਬੱਬ ਫੇਰ ਬਣਿਆ rajasthan ਨੂੰ ਜਾਣ ਦਾ। ਤੇ ਤੁਸੀਂ ਸਾਡੇ ਸਫ਼ਰ ਦੇ ਨਾਲ ਸਾਡੇ ਨਾਲ ਰਹੋ, ਕਿਉਂਕਿ ਜਦੋਂ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਵੀ ਐਂ ਲੱਗੂਗਾ ਕਿ ਤੁਸੀਂ ਸਾਡੇ ਨਾਲ ਹੋ, ਤੇ ਸਾਨੂੰ ਤਾਂ ਹਮੇਸ਼ਾ ਹੀ ਲੱਗਦਾ ਰਹਿੰਦਾ ਤੁਸੀਂ ਸਾਡੇ ਨਾਲ ਹੋ। ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਆਂ, ਵਾਟਾਂ ਕੱਢਦੇ ਆਂ ਤੇ ਫਿਰ ਅੱਗੇ ਜਿੱਥੇ ਆਪਾਂ ਬੈਠਾਂਗੇ, ਰੁਕਾਂਗੇ, ਰੋਟੀ ਪਾਣੀ ਖਾਵਾਂਗੇ ਤੇ ਉੱਥੇ ਕਰਦੇ ਆਂ ਜੀ ਗੱਲਬਾਤ।
ਉੱਥੇ ਗੱਲਬਾਤ ਕਰਦੇ ਆਂ, ਗਾਂਹ ਮਿਲ ਕੇ।
ਚਲੋ ਠੀਕ ਹੈ ਜੀ, ਕੱਢਦੇ ਆਂ ਵਾਟਾਂ। ਇਹ ਰੋਡ ਜਿਹੜੀ ਤੇ ਆਪਾਂ ਜਾ ਰਹੇ ਆਂ, ਇਹਦਾ ਨਾਂ ਹੈਗਾ ਭਾਰਤਮਾਲਾ ਰੋਡ। ਤੇ ਭਾਰਤਮਾਲਾ ਦਾ ਨਜ਼ਾਰਾ ਐਵੇਂ ਦਾ ਹੈ। ਪਹਿਲਾਂ ਆਪਾਂ ਜਦੋਂ ਭਾਰਤਮਾਲਾ ਤੋਂ ਲੰਘੇ ਸੀਗੇ ਉਦੋਂ ਸੀਗੀ ਰਾਤ ਤੇ ਉਦੋਂ ਕੁਝ ਪਤਾ ਨਹੀਂ ਲੱਗਦਾ ਸੀਗਾ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਨਜ਼ਾਰਾ ਦਿਖਾਈ ਜਾਂਦੇ ਹਾਂ ਭਾਰਤਮਾਲਾ ਦਾ, ਉਹ ਐਦਾਂ ਦਾ ਹੈ। ਪਰ ਇੱਥੇ ਮਿਲਦਾ ਮੁਲਦਾ ਕੁਝ ਨਹੀਂ, ਹਾਲੇ ਤੱਕ ਤਾਂ ਨਹੀਂ ਮਿਲਿਆ। ਅੱਗੇ ਵੇਖੋ ਕੀ ਬਣਦਾ। ਆਪਾਂ ਹੁਣ ਘੁੰਮ ਰਹੇ ਹਾਂ ਸਾਲਾਸਰ ਬਾਜ਼ਾਰ 'ਚ ਤੇ ਬਾਜ਼ਾਰ 'ਚ ਰੰਗ ਬਰੰਗੀਆਂ ਰੌਸ਼ਨੀਆਂ ਤੇ ਰੰਗ ਬਰੰਗੇ ਆ ਲੋਕ। ਦੁਕਾਨਾਂ ਸਜੀਆਂ, ਕੋਈ ਤੁਰ ਕੇ ਜਾਈ ਜਾਂਦਾ ਹੈ, ਆਟੋ ਤੇ ਜਾਈ ਜਾਂਦੇ ਆ, ਮੇਲਾ ਲੱਗਿਆ। ਆਪਾਂ ਅੱਜ ਸਾਲਾਸਰ ਰੁਕੇ ਆ ਤੇ ਸਵੇਰੇ ਆਪਾਂ ਸਾਲਾਸਰ ਤੋਂ ਅੱਗੇ ਜਾਣਾ। ਤੇ ਹੁਣ ਇੱਥੇ ਆ ਕਾੜਨੀ ਵਾਲਾ ਦੁੱਧ, ਇਹ ਜਵਾਕ ਕਹਿੰਦੇ ਪੀਣਾ ਹੀ ਪੀਣਾ ਕਾੜਨੀ ਵਾਲਾ ਦੁੱਧ, ਤੇ ਕਾੜਨੀ ਵਾਲਾ ਦੁੱਧ ਪੀਣ ਲੱਗਿਆ ਤੇ ਉਹ ਬਾਈ ਬਣਾਉਣ ਲੱਗਿਆ।
पकड़ो भैया, मलाई डाले यहाँ पर।
ਹੁਣ ਆਪਾਂ ਆਪਣੇ ਰੂਮ 'ਚ ਪਹੁੰਚ ਚੁੱਕੇ ਹਾਂ। ਰੋਟੀ ਪਾਣੀ ਆਪਾਂ ਛਕ ਲਿਆ, ਸੌਣ ਲੱਗੇ ਹਾਂ। ਸਵੇਰੇ ਸਦੇਹਾਂ ਉੱਠਾਂਗੇ ਤੇ ਅਗਲੇ ਸਫ਼ਰ ਤੇ ਚੱਲਾਂਗੇ, ਇਦੋਂ ਅਗਾਂਹ ਵਧਾਂਗੇ ਤੇ ਕੁਝ ਨਵੀਆਂ ਥਾਵਾਂ ਦੇਖਾਂਗੇ। ਤਾਂ ਸਵੇਰੇ ਮਿਲਦੇ ਹਾਂ ਜੀ ਫਿਰ। ਠੀਕ ਹੈ ਜੀ ਮੈਡਮ, ਕਿਉਂ ਕਰਾਂ? Good night.
Good night ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਰਾਤ ਅਸੀਂ ਰੁਕ ਗਏ ਸੀਗੇ ਸਾਲਾਸਰ ਤੇ ਹੁਣ ਮਾਰਨਿੰਗ ਅਸੀਂ ਰੈਡੀ ਹੈ ਤੇ 8, 8:30 ਦਾ ਟਾਈਮ ਹੋ ਚੁੱਕਾ ਹੈ ਤੇ ਹੁਣ ਅੱਗੇ ਵੱਧਣ ਨੂੰ ਤਿਆਰ ਹੈ।
ਅੱਗੇ ਆਪਾਂ ਜਾਂਦੇ ਹਾਂ ਜੀ ਲਕਸ਼ਮਣਗੜ੍ਹ। ਲਕਸ਼ਮਣਗੜ੍ਹ ਇੱਥੋਂ ਲਗਭਗ 30-35 ਕਿਲੋਮੀਟਰ ਹੈ ਤੇ ਉੱਥੇ ਇੱਕ ਦੋ ਕਿਲ੍ਹੇ ਆ ਵੇਖਣ ਯੋਗ, ਉਹ ਆਪਾਂ ਵੇਖਦੇ ਹਾਂ ਤੇ ਉਸ ਤੋਂ ਅੱਗੇ ਫਿਰ ਦੇਖਦੇ ਹਾਂ, ਵਿਚਾਰ ਕਰਦੇ ਹਾਂ ਵੀ ਉਸ ਤੋਂ ਅੱਗੇ ਵੀ ਜਾਈਏ। ਰਾਜਸਥਾਨ ਬਹੁਤ ਸੋਹਣਾ ਤੇ ਬਹੁਤ ਵੱਡਾ ਹੈ ਤੇ ਕੋਸ਼ਿਸ਼ ਆਪਣੀ ਨਿੱਕੀ ਜਿਹੀ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਨਿਕਲਦੇ ਹਾਂ ਤੇ ਵੇਖਦੇ ਹਾਂ ਅਗਲਾ।
ਮਿਲਦੇ ਆ ਨਾਲੇ ਰਸਤੇ 'ਚ, ਨਾਲੇ ਕੁਝ ਵੀ ਹਜੇ ਖਾਧਾ ਪੀਤਾ ਨਹੀਂ ਅਸੀਂ, ਬਸ ਰੈਡੀ ਹੋ ਕੇ ਹੁਣ ਖੜੇ ਆ ਤੇ ਫਿਰ ਜਿੱਥੇ ਰੁਕੇ ਤੇ ਫਿਰ ਉੱਥੇ ਆਪਾਂ ਗੱਲਬਾਤ ਕਰਦੇ ਹਾਂ।
ਠੀਕ ਹੈ ਜੀ, ਫਿਰ ਨਿਕਲਦੇ ਹਾਂ ਆਪਾਂ। ਆਪਾਂ ਖੜੇ ਹਾਂ ਲਕਸ਼ਮਣਗੜ੍ਹ ਦੇ ਬਾਜ਼ਾਰ 'ਚ। ਦਿਨ ਐਤਵਾਰ ਦਾ ਤੇ ਦੁਕਾਨਾਂ ਸਾਰੀਆਂ ਬੰਦ ਹੈ। ਤੇ ਚਾਹ ਪੀਣ ਦਾ ਵਿਚਾਰ ਹੋਇਆ ਸੀ ਤੇ ਚਾਹ ਆਪਾਂ ਪੀਣ ਚੱਲੇ ਆਂ ਵਿਕਰਮ ਟੀ ਸਟਾਲ ਤੋਂ। Thank you ਜੀ। ਹਾਂ, ਦੁੱਧ ਜ਼ਿਆਦਾ ਪਾਉਣਾ? ਹਾਂਜੀ, ਤੁਸੀਂ ਕੀ ਪੀਣਾ? ਉਹ ਮੇਰੇ ਕਾਕੇ।
ਉਹ ਜਿਹੜੀ ਦੂਸਰੀ ਚਾਹ ਹੁੰਦੀ ਹੈ ਨਾ, ਘੱਟ ਦੁੱਧ ਵਾਲੀ ਤੇ ਜ਼ਿਆਦਾ ਮਿੱਠੇ ਵਾਲੀ, ਪਰ ਉਹ ਅੰਦਰ ਨਹੀਂ ਲੰਘਦੀ।
ਤੁਹਾਡੀ ਸਿਹਤ ਨੂੰ ਖਰਾਬ ਕਰਦੀ ਹੈ।
ਹਾਂ।
ਠੀਕ ਹੈ ਜੀ। ਬਾਈ ਜੀ ਚਾਹ ਬਣਾਉਣ ਲੱਗਿਆ ਤੇ ਆਪਾਂ ਫਿਰ ਬਾਈ ਜੀ ਕੋਲੋਂ ਚਾਹ ਪੀਂਦੇ ਆ। ਉਹ ਸਾਹਮਣੇ ਆਪਾਂ ਨੂੰ ਲਕਸ਼ਮਣਗੜ੍ਹ ਦਾ ਕਿਲ੍ਹਾ ਦਿਖੀ ਜਾਂਦਾ ਹੈ। ਗੱਡੀ ਆਪਾਂ ਇੱਥੇ ਪਾਰਕ ਕਰਤੀ, ਪਰ ਉਹ ਕਿਲ੍ਹੇ ਦੇ ਅੰਦਰ ਤਾਂ ਉਹ ਕਹਿੰਦੇ ਨਹੀਂ ਜਾਣ ਦਿੱਤਾ ਜਾਂਦਾ। ਤੇ ਉਦੋਂ ਪਹਿਲਾਂ ਇੱਕ ਮੰਦਿਰ ਆਉਂਦਾ ਹੈ ਤੇ ਉਹ ਮੰਦਿਰ ਤੱਕ ਜਾਣ ਦਿੰਦੇ ਆ। ਤੇ ਚਲੋ ਆਪਾਂ ਮੰਦਿਰ ਦੇਖਦੇ ਆ ਜਾ ਕੇ। ਆ ਜਾਓ ਵੀ। ਆਹ ਜਿਵੇਂ ਆਹ ਜਿੱਥੇ ਆਪਾਂ ਗੱਡੀ ਰੋਕੀ ਹੈ, ਇੱਥੇ ਵੀ ਆਪਾਂ ਦੇਖਦੇ ਆ, ਆਹ ਵੀ ਪੁਰਾਣੀ ਬਿਲਡਿੰਗ ਹੈ ਇੱਥੇ ਇੱਕ। ਪੁਰਾਣੀਆਂ ਬਿਲਡਿੰਗਾਂ ਦੇਖੋ ਕਿੰਨੀਆਂ ਪੁਰਾਣੀਆਂ ਹੋਣਗੀਆਂ ਇਹ, ਹਜੇ ਤੱਕ ਵੀ ਇਹ ਖੜੀਆਂ, ਖਰਾਬ ਥੋੜੀਆਂ ਬਹੁਤ ਹੋ ਚੁੱਕੀਆਂ, ਖੈਰ ਉਹ ਤਾਂ ਸਮੇਂ ਮੁਤਾਬਕ ਹੋਣਾ ਹੀ ਹੁੰਦਾ ਹੈ। ਤੇ ਬਾਕੀ ਫਿਰ ਵੀ ਲਕਸ਼ਮਣਗੜ੍ਹ ਸ਼ਹਿਰ ਕਾਫੀ ਪੁਰਾਣਾ ਹੈ ਇਹ ਸ਼ਹਿਰ। ਤੇ ਹੁਣ ਆਪਾਂ ਜਾਂਦੇ ਆ, ਦੇਖਦੇ ਆ ਕਿਲ੍ਹੇ ਵੱਲ ਨੂੰ, ਕਿੱਥੋਂ ਤੱਕ ਆਪਾਂ ਨੂੰ ਜਾਣ ਦਿੰਦੇ ਆ ਤੇ ਕੀ ਗੱਲਬਾਤ ਹੈ।
ਆਪਾਂ ਕਿਲ੍ਹੇ ਦੇ ਵਿੱਚ ਐਂਟਰ ਹੋ ਗਏ ਤੇ ਜਾ ਰਹੇ ਹਾਂ। ਰਸਤੇ ਚ ਆਂ ਕਿਲ੍ਹੇ ਦੇ ਆਪਾਂ। ਕਿਲ੍ਹਾ ਤਾਂ ਅੱਗੇ ਹੈ। ਬਾਹਰ ਦਾ ਮਾਹੌਲ ਕਿਲ੍ਹੇ ਦਾ ਐਵੇਂ ਦਾ ਹੈ। ਉੱਪਰ ਤਾਂ ਮੇਰਾ ਖਿਆਲ ਪੁੱਛਣਾ ਪੈਣਾ ਯਾਰ, ਜਾਣ ਦੇਣਗੇ ਕਿ ਨਹੀਂ?
ਬੰਦਾ ਤਾਂ ਫਿਰਦਾ, ਉਹ ਦੇਖੋ ਤੁਸੀਂ।
ਹੈਂ? ਅੱਛਾ, ਮੰਦਿਰ ਉੱਪਰ ਹੈ। ਇੱਕ ਮੰਦਿਰ ਇੱਧਰ ਵੀ ਹੈ ਨਾ, ਤੇ ਇੱਕ ਮੰਦਿਰ ਉੱਧਰ ਉੱਪਰ ਵੀ ਹੈ। ਬਹੁਤ ਸੋਹਣਾ ਲੱਗਦਾ। ਜੇ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ, ਸੋਚ ਕੇ ਦੇਖੀਏ ਤਾਂ ਜਦੋਂ ਇਹ ਕਿਲ੍ਹੇ ਆਬਾਦ ਹੋਣਗੇ, ਰਾਜੇ ਇੱਥੇ ਰਹਿੰਦੇ ਹੋਣਗੇ, ਤਾਂ ਉਦੋਂ ਦਾ ਮਾਹੌਲ ਕਿਵੇਂ ਦਾ ਹੋਊਗਾ, ਹਨਾ? ਇਹ ਗੱਲ ਮੈਂ ਸੋਚੀ ਜਾਂਦਾ ਸੀ ਖੜ੍ਹਾ ਹੁਣ ਵੀ ਜਦੋਂ ਇਹ ਕਿਲ੍ਹੇ ਆਬਾਦ ਹੋਣਗੇ ਉਦੋਂ ਇਹ ਕਿਵੇਂ ਦੇ ਹੋਣਗੇ। ਹੁਣ ਤਾਂ ਕੱਲੀਆਂ ਬਿਲਡਿੰਗਾਂ ਰਹਿ ਗਈਆਂ ਖੜ੍ਹੀਆਂ। ਇੱਥੇ ਆਪਾਂ ਆਏ ਆ ਤੇ ਇੱਥੇ ਆਪਾਂ ਦੇਖਿਆ ਕਿ ਬਾਕੀ ਆਹ ਜਿਹੜੀ ਨੀਚੇ ਸਾਰਾ ਜਿਹੜਾ ਥੱਲੇ ਵਾਲਾ ਏਰੀਆ ਉਹ ਪਲੇਨ ਹੈ। ਆਪਾਂ ਤਾਂ ਕਿਲ੍ਹੇ ਦੇ ਖੈਰ ਅੱਧ ਜਿਹੇ 'ਚ ਖੜ੍ਹੇ ਆ ਤੇ ਆਹ ਇੱਥੇ ਏਡੇ ਏਡੇ ਪੱਥਰ ਚਟਾਨਾਂ, ਇੱਧਰ ਵੀ ਨਜ਼ਰ ਮਾਰੀਏ ਤਾਂ ਆਹ ਦੇਖੋ ਕਿੱਡੇ ਕਿੱਡੇ ਵੱਡੇ ਪੱਥਰ ਹੈ, ਚਟਾਨਾਂ ਦੇ ਉੱਤੇ ਕਿਲ੍ਹੇ ਦੀ ਉਸਾਰੀ ਕੀਤੀ ਹੋਈ ਹੈ। ਤੇ ਗੱਲ ਹੈਰਾਨ ਕਰਨ ਦੇਣ ਵਾਲੀ ਹੋਈ ਹੈ ਨਾ ਕਿ ਬਾਕੀ ਏਰੀਆ ਪਲੇਨ ਹੈ ਤੇ ਇੰਨੀ ਜਗ੍ਹਾ 'ਚ ਹੀ ਪਹਾੜ ਟਾਈਪ ਵੱਡੀਆਂ ਵੱਡੀਆਂ ਚਟਾਨਾਂ ਹੈ। ਇਹ ਕਿੱਥੋਂ ਆ ਗਈਆਂ, ਕਿਵੇਂ ਆ ਗਈਆਂ? ਇਹ ਗੱਲਾਂ ਸਾਰੀਆਂ ਕੁਦਰਤੀ ਆ ਤੇ ਕੁਦਰਤ ਹੀ ਇਹਨਾਂ ਨੂੰ ਜਾਣ ਸਕਦੀ ਹੈ।
ਇਹ ਸਾਰਾ ਵਿਊ ਜੀ ਲਕਸ਼ਮਣਗੜ੍ਹ ਕਿਲ੍ਹੇ ਤੋਂ ਆਪਾਂ ਦੇਖ ਰਹੇ ਹਾਂ, ਜੋ ਕਿ ਬਹੁਤ ਸੋਹਣਾ ਵਿਊ ਹੈ। ਬਹੁਤ ਸੋਹਣਾ ਵਿਊ ਦਿਖ ਰਿਹਾ ਹੈ। ਪੂਰਾ ਲਕਸ਼ਮਣਗੜ੍ਹ ਇੱਥੋਂ ਆਪਾਂ ਖੜ੍ਹ ਕੇ ਦੇਖ ਸਕਦੇ ਹਾਂ। ਹੁਣ ਆਪਾਂ ਚੱਲਦੇ ਹਾਂ ਮੰਦਰ ਦੇ ਅੰਦਰ, ਤੇ ਜਿਹੜਾ ਉਹ ਸਾਹਮਣੇ ਆਪਾਂ ਨੂੰ ਗੇਟ ਦਿਖ ਰਿਹਾ ਏ, ਉਹ ਮੰਦਰ ਦਾ ਐਂਟਰੈਂਸ ਗੇਟ ਹੈ। ਇਹ ਵੀ ਪੌੜੀਆਂ ਨੇ ਜੇ ਮੰਦਰ ਦੇ ਅੰਦਰ ਜਾਣ ਲਈ, ਜਿਹੜਾ ਗੇਟ ਦੇ ਅੰਦਰ ਜਾਵਾਂਗੇ ਉੱਥੋਂ ਵੀ ਅਗਾਂਹ ਸਾਰੀਆਂ ਪੌੜੀਆਂ ਹੀ ਨੇ।
ਤੇ ਗਾਂਹ ਜਾ ਕੇ ਮੰਦਰ ਆਉਂਦਾ ਏ ਪੌੜੀਆਂ ਚੜ੍ਹ ਕੇ, ਕਿਉਂਕਿ ਉਸ ਤੋਂ ਅੱਗੇ ਇੱਕ ਗੇਟ ਹੋਰ ਹੈ ਲੈਫਟ ਸਾਈਡ, ਉੱਥੇ ਲੌਕ ਲੱਗਿਆ ਹੋਇਆ ਏ, ਕਿਉਂਕਿ ਉਹ ਕਿਲ੍ਹੇ ਦੇ ਸ਼ਾਇਦ ਅੰਦਰ ਜਾਣ ਨੂੰ ਹੈ ਤੇ ਕਿਲ੍ਹੇ ਦੇ ਅੰਦਰ ਜਾਣ ਦੀ ਮਨਾਹੀ ਆ। ਅੱਜ ਇੱਥੇ ਹੀ ਕਿਲ੍ਹੇ ਦੇ ਵਿੱਚ ਇੱਕ ਹੋਰ ਫੈਮਿਲੀ ਆਈ ਹੋਈ ਸੀ ਜੋ ਬੰਬੇ ਤੋਂ ਸੀ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਇੱਥੇ ਇਸ ਮੰਦਰ 'ਚੋਂ ਗੱਠ ਜੋੜ ਕਰਨ ਆਏ ਹੈ, ਕਿਉਂਕਿ ਵਿਆਹ ਤੋਂ ਬਾਅਦ ਜਿਹੜੇ ਇਸ ਮੰਦਰ ਨੂੰ ਮੰਨਦੇ ਆ, ਆਉਂਦੇ ਆ ਤੇ ਉਹ ਇੱਥੇ ਆ ਕੇ ਗੱਠ ਜੋੜ ਕਰਦੇ ਆ ਔਰ ਆਪਣੇ ਜਿਹੜਾ ਬੇਬੀ ਆ, ਕੋਈ ਉਹਨਾਂ ਦੇ ਬੱਚਾ ਹੁੰਦਾ ਏ, ਉਹਨਾਂ ਨੂੰ ਵੀ ਇੱਥੇ ਮੱਥਾ ਟਿਕਾਉਂਦੇ ਆ ਲਿਆ ਕੇ। ਤੇ ਇਹ ਹੁਣ ਆਪਾਂ ਮੰਦਰ ਦੇ ਅੰਦਰ ਐਂਟਰ ਹੋ ਗਏ ਔਰ ਇਹ ਅੰਦਰਲਾ ਸਾਰਾ ਵਿਊ ਹੈ ਮੰਦਰ ਦਾ ਜੀ।
ਆਪਾਂ ਲਕਸ਼ਮਣਗੜ੍ਹ 'ਚ ਇੱਕ ਹਵੇਲੀ 'ਚ ਆਏ ਆ ਤੇ ਹਵੇਲੀ ਬਹੁਤ ਸੋਹਣੀ ਹੈ। ਤੇ ਇਹ ਬਾਈ ਜੀ ਜਿੰਨਾ ਇਹ ਉਹਨਾਂ ਦੇ ਪਰਿਵਾਰ ਦੀ ਹਵੇਲੀ ਹੈ। ਇਹ ਬਾਈ ਜੀ ਹੈ ਜਿਹੜੇ, ਇਹ ਉਸ ਪਰਿਵਾਰ ਚੋਂ ਹੀ ਹੈ ਜਿਨ੍ਹਾਂ ਦੀ ਹਵੇਲੀ ਹੈ ਤੇ ਇਹਨਾਂ ਨਾਲ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਨਮਸਕਾਰ ਜੀ।
नमस्कार।
ਸਰ, ਤੁਸੀਂ ਥੋੜ੍ਹਾ ਜਿਹਾ ਦੱਸੋਗੇ ਲਕਸ਼ਮਣਗੜ੍ਹ ਬਾਰੇ ਕਿ ਜਿਹੜਾ ਇਹ ਲਕਸ਼ਮਣਗੜ੍ਹ ਹੈ ਇਹ ਕਿਹਨਾਂ ਨੇ ਵਸਾਇਆ ਸੀ ਤੇ ਉਹ ਕਿਲ੍ਹਾ ਕਿਹੜੇ ਰਾਜੇ ਦਾ ਹੈ ਜੀ?
ये लक्ष्मणगढ़ है, सीकर के राजा थे लक्ष्मण सिंह जी, उनके द्वारा ये लक्ष्मणगढ़ बसाया गया और उनके नाम पे इसका नाम लक्ष्मणगढ़ पड़ा है।
ਠੀਕ ਹੈ ਜੀ। ਠੀਕ ਹੈ ਜੀ।
लक्ष्मण सिंह जी का बसाया हुआ है, इसके लिए लक्ष्मणगढ़ इसका नाम पड़ा।
ठीक है जी। और ये जो हवेली है ये आप ही की परिवार की है?
जी जी जी।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਤੁਹਾਡੀ ਹਵੇਲੀ ਬਹੁਤ ਸੋਹਣੀ ਹੈ ਜੀ।
जी, thank you, thank you.
ਠੀਕ ਹੈ ਜੀ, thank you ਜੀ।
ले लीजिए, अंदर से भी फोटोग्राफ है तो, और यूट्यूब पे है हमारा पूरा डाला हुआ है इसका, यूट्यूब पे भी है, नेट पे भी है, दोनों पे।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
आपका शुभ नाम?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਹਾਂਜੀ, ਡਿਸਟ੍ਰਿਕਟ ਬਠਿੰਡਾ ਹੈ, ਪੰਜਾਬ ਸੇ ਜੀ। ਠੀਕ ਹੈ ਜੀ,
तो कोई केस वेस चल रहा है तो उसकी तैयारी कर रहा था मैं एक्चुअली।
ਠੀਕ ਹੈ ਜੀ, ਠੀਕ ਹੈ ਜੀ,
ये सब उसी का बखेड़ा पड़ा है, फाइल वाइल ये वो।
ਠੀਕ ਹੈ ਜੀ। ਬਾਈ ਜੀ ਆਪਾਂ ਨੂੰ ਆਪਣੇ ਪਰਸਨਲ ਰੂਮ 'ਚ ਲੈ ਕੇ ਆਏ ਆ, ਧੰਨਵਾਦ ਪਹਿਲਾਂ ਤਾਂ ਇਹਨਾਂ ਦਾ ਜੀ।
भगवान जगन्नाथ।
ਇਹ ਅੰਦਰੋਂ ਇਹਨਾਂ ਦਾ ਰੂਮ ਇਦਾਂ ਦਾ ਹੈ, ਇਹ ਪੁਰਾਣਾ ਹੈ, ਸਭ ਕੁਝ ਪੁਰਾਣਾ ਹੀ ਹੈ ਇੱਥੇ।
सब पुराना है, नया कुछ भी नहीं है।
ਠੀਕ ਹੈ ਜੀ,
नया तो रिपेयरिंग कराने की ताकत नहीं है हम लोगों की।
तो मैं ना ऐसा सोच रहा था कि यहाँ मैं, मेरा बेटा बाहर रुका हुआ है, मैं उनसे बात कर रहा था कि जब ये हवेली आबाद होगी, इसमें लोग रहते होंगे तो क्या माहौल होगा।
उस टाइम पे तो थे, परिवार में भी लोग थे।
ठीक है जी।
अब तो सब अलग अलग रहने लग गए, कोई कहाँ, कोई कहाँ, कोई कहाँ।
हाँ, वही मैं वही बात कर रहा था कि टाइम टाइम की बात है ना।
टाइम टाइम की, सही बात
हाँ, उस समय की बात है कि उस समय जो लोग यहाँ पर होंगे तो कितनी रौनक होगी और कितनी शान होगी, उस समय की बात कर रहा था।
वो तो सही सही चीज है। वो उस टाइम पे भी हम लोग नगर सेठ थे यहाँ के, और हम लोगों को अजमेर से बुला के ये गांव बसाया गया था और आधा गांव हमको दिया था राजा ने इसके बदले में।
ठीक है जी। ओके। ठीक है जी। ठीक है जी।
और अभी एक तोदी कॉलेज यहाँ पर है, वो कॉलेज पूरी जमीन 100 बीघा जमीन है करीब, हम लोगों ने दान में दी
ठीक है जी। ठीक है जी।
और 100 बीघा जमीन उसके सामने है।
ठीक है जी।
वो खाली जो गरीब लोग बाहर से आते हैं बसने के लिए यहाँ, उनके लिए फ्री छोड़ी हुई थी। कोई भी आओ, कोई भी रहो, कोई भी बसो, अपने मकान बनाओ, कुछ भी बनाओ, 100 बीघा जमीन थी।
अच्छा। ਠੀਕ ਹੈ ਜੀ। ਠੀਕ। ਆਪਾਂ ਲਕਸ਼ਮਣਗੜ੍ਹ ਦੇ ਬਾਜ਼ਾਰ 'ਚ ਖੜੇ ਆ ਤੇ ਬਾਜ਼ਾਰ 'ਚ ਆਹ ਮੰਦਿਰ ਆਪਾਂ ਦੇਖਣ ਚੱਲੇ ਆ, ਪ੍ਰਾਚੀਨ ਮੰਦਿਰ ਹੈ ਇਹ। ਤੇ ਜਿਹੜੇ ਬਾਈ ਜੀ ਨਾਲ ਆਪਾਂ ਗੱਲ ਕਰਕੇ ਆਏ ਆ ਪਹਿਲਾਂ ਹਵੇਲੀ 'ਚ, ਉਹਨਾਂ ਨੇ ਦੱਸਿਆ ਕਿ ਇਹ ਮੰਦਿਰ ਉਹਨਾਂ ਦੇ ਪਰਿਵਾਰ ਵੱਲੋਂ ਹੀ ਬਣਾਇਆ ਗਿਆ ਹੈ, ਪਰ ਹੁਣ ਇਹਨੂੰ ਰੈਨੋਵੇਟ ਕਰ ਦਿੱਤਾ ਗਿਆ ਇਸ ਮੰਦਿਰ ਨੂੰ। ਚੱਲਦੇ ਹਾਂ ਆਪਾਂ ਮੰਦਿਰ ਦੇ ਅੰਦਰ। ਮੰਦਿਰ ਐਵੇਂ ਦਾ ਸੋਹਣਾ। प्रणाम बाबा जी। बाबा जी, ये मंदिर कौन से देवते का है जी? मुरली मनोहर जी का है, कृष्ण जी का मंदिर है। ਠੀਕ ਹੈ ਜੀ। ਤੇ ਸਾਹਮਣੇ ਬਾਬਾ ਜੀ ਦੇ ਦਰਸ਼ਨ ਹੈ। ਆਪਾਂ ਮੰਦਿਰ 'ਚ ਖੜੇ ਆ ਤੇ ਮੰਦਿਰ 'ਚ ਬਹੁਤਾ ਬੋਲਣਾ ਚੰਗਾ ਨਹੀਂ ਹੁੰਦਾ, ਇਸ ਕਰਕੇ ਆਪਾਂ ਥੋੜੀ ਜਿਹੀ ਚੁੱਪ ਰਹਿਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੁਣ ਆਪਾਂ ਲਕਸ਼ਮਣਗੜ੍ਹ ਨੂੰ ਅਲਵਿਦਾ ਕਹਿਤਾ ਤੇ ਅਗਲਾ ਜਿਹੜਾ ਸਫ਼ਰ ਆਪਣਾ ਉਹ ਦਾਰ ਹਵੇਲੀ ਵੱਲ ਹੈ ਤੇ ਹੁਣ ਆਪਾਂ ਉੱਥੇ ਜਾਂਦੇ ਆ ਤੇ ਉੱਥੇ ਕਿੰਨੇ ਵਜੇ ਪਹੁੰਚਦੇ ਆ। ਵੈਸੇ ਤਾਂ ਹੈ ਇੱਥੋਂ 25-26 ਕਿਲੋਮੀਟਰ ਹੀ ਹੈ, ਪਰ ਗਾਂਹ ਰੋਡ ਦਾ ਹਿਸਾਬ ਕਿਤਾਬ ਜਾਂ ਹੀ ਪਤਾ ਲੱਗਦਾ ਕਿਵੇਂ ਦਾ ਹੁੰਦਾ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਰਸਤੇ 'ਚ ਜਾਂਦਿਆਂ ਇੱਥੇ ਰੁਕ ਗਿਆ ਮੈਂ ਕਿਉਂਕਿ ਵਧੀਆ ਲੱਗਿਆ ਮੈਨੂੰ। ਇਹ ਜਿਹੜਾ ਖੇਤ ਹੈ, ਇਹ ਤੇ ਕਣਕ ਬੀਜੀ ਹੋਈ ਆ ਤੇ ਆਹ ਦੇਖੋ ਖੇਤ ਦੇ ਵਿੱਚ ਕਿੰਨੇ ਦਰਖਤ ਲੱਗੇ ਹੋਏ ਆ ਤੇ ਇਹਨਾਂ ਨੇ ਦਰਖਤ ਨੂੰ ਪੱਟਿਆ ਨਹੀਂ, ਤੇ ਨਹੀਂ ਤਾਂ ਆਪਣੇ ਆਮ ਪੱਟ ਦਿੱਤਾ ਜਾਂਦਾ ਹੈ ਹਨਾ ਦਰਖਤਾਂ ਨੂੰ, ਵੀ ਆਪਾਂ ਕਹਿ ਦਿੰਦੇ ਆ ਵੀ ਦਰਖਤ ਦੇ ਥੱਲੇ ਛਾਂ ਹੋ ਜਾਂਦੀ ਹੈ ਦਰਖਤ ਦੀ ਤੇ ਫਸਲ ਨਹੀਂ ਹੁੰਦੀ। ਤੇ ਪਰ ਆਹ ਦੇਖੋ ਵੀ ਰਾਜਸਥਾਨ ਵਾਲਿਆਂ ਨੇ ਮਤਲਬ ਦਰਖਤਾਂ ਨੂੰ ਕੱਟਿਆ ਨਹੀਂ। ਇਹਨੂੰ ਵੇਖ ਕੇ, ਆਹ ਦ੍ਰਿਸ਼ ਨੂੰ ਦੇਖ ਕੇ ਐ ਲੱਗਦਾ ਕਿ ਆਪਾਂ ਰਾਜਸਥਾਨ 'ਚ ਖੜੇ ਆ। ਮੈਨੂੰ ਵੀ ਇਹ ਦ੍ਰਿਸ਼ ਦੇ ਮਨ ਨੂੰ ਮੋਹ ਗਿਆ ਤੇ ਮੈਂ ਇੱਥੇ ਰੁਕ ਕੇ ਅਸੀਂ ਵੀਡੀਓ ਸ਼ੂਟ ਕੀਤੀ, ਵਧੀਆ ਲੱਗਿਆ। ਐਵੇਂ ਦੀ ਗੱਲਬਾਤ ਭਾਈ ਸੀਗੀ, ਸਾਨੂੰ ਇਹ ਦ੍ਰਿਸ਼ ਸੋਹਣਾ ਲੱਗਿਆ ਸੀ, ਅਸੀਂ ਤੁਹਾਨੂੰ ਦਿਖਾਤਾ ਤੇ ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਕਿਵੇਂ ਲੱਗਿਆ। ਆਪਾਂ ਨੂੰ ਲੱਗੀ ਸੀ ਭੁੱਖ ਤੇ ਹੁਣ ਆਪਾਂ ਇੱਥੇ ਇੱਕ ਸੋਨੀ ਰਿਜ਼ੋਰਟ ਤੇ ਰੈਸਟੋਰੈਂਟ, ਇੱਥੇ ਆਪਾਂ ਰੁਕੇ ਆ ਤੇ ਛਕਦੇ ਆ ਇਹਨਾਂ ਕੋਲੋਂ ਦਾਲ ਫੁਲਕਾ। ਇੱਧਰ ਦੇਖਿਓ ਕੀ ਹੋਇਆ, ਕੀ ਹੋਇਆ ਤੇ ਕੀ ਕਰੀ ਜਾਂਦੇ ਹੋ?
ਪਹਿਲਾਂ ਤਾਂ ਤੁਸੀਂ ਕੋਈ ਵੀ ਮੂਵਮੈਂਟ ਨਾ ਛੱਡਿਆ ਕਰੋ ਵੀਡੀਓ ਬਣਾਉਣ ਵਾਲਾ।
ਕੀ ਕੀਤਾ ਜਾ ਰਿਹਾ ਹੈ?
ਇਹ ਸੀਤਾਫਲ ਹੁੰਦਾ?
ਹਾਂ।
ਮੈਂ ਕਿਹਾ ਕੱਟ ਕੇ ਰੱਖ ਲਾਂ ਗੱਡੀ 'ਚ, ਵੈਸੇ ਤਾਂ ਰੋਟੀ ਖਾਣ ਲੱਗੇ ਆ, ਫਿਰ ਪਿੱਛੇ ਬੈਠੇ ਬੰਦਿਆਂ ਨੂੰ ਭੁੱਖ ਲੱਗੀ ਹੁੰਦੀ ਹੈ।
ਕਿੱਥੋਂ ਲੈ ਕੇ ਆਈ ਸੀਗੀ ਇਹ?
ਘਰੋਂ।
ਸਾਰਾ ਕੁਝ ਘਰੋਂ ਹੀ ਲੈ ਕੇ ਆਈ ਦੀ, ਬਾਹਰ ਨਹੀਂ ਕੁਝ ਖਾਣਾ ਹੁੰਦਾ?
ਮੈਨੂੰ ਸਬਰ ਜਿਹਾ ਆ ਜਾਂਦਾ ਜਦੋਂ, ਵੈਸੇ ਤਾਂ ਹੋਰ ਵੀ ਦੱਸ ਦੇਣੀ ਆ, ਮੈਂ ਜਦੋਂ ਘਰੋਂ ਸਮਾਨ ਚੱਕਦੀ ਆ ਤੇ ਸਾਡੀ ਥੋੜਾ ਜਿਹਾ ਹੋ ਜਾਂਦਾ, ਇਹ ਕਹਿੰਦੇ ਕਿਉਂ ਚੱਕਿਆ, ਪਰ ਮੈਨੂੰ ਐ ਹੁੰਦਾ ਵੀ ਨਾਲ ਹੋਵੇ, ਅਸੀਂ ਸਿਆਣੀ ਗੱਲ ਕਰਦੇ। ਹੁਣ ਮੈਂ ਕਿਹਾ ਕੱਟ ਕੇ ਰੱਖ ਲਾਂ, ਦੂਸਰੂ ਕੱਟ ਕੇ ਏਅਰ ਟਾਈਟ ਚ ਪਾ ਦੂੰਗੀ, ਤੇ ਜਦੋਂ ਜੀ ਕੀਤਾ ਖਾ ਲਓ।
ਖਾ ਲਾਂਗੇ। ਨਹੀਂ ਖੈਰ ਕੱਲ ਇਹਨੇ ਗੱਲ ਚੰਗੀ ਵੀ ਕੀਤੀ ਵੀ ਅਸੀਂ ਤੁਰੇ ਸੀ ਕਿ ਸਾਨੂੰ ਇਹ ਸੀ ਵੀ ਅਸੀਂ ਛੇਤੀ ਛੇਤੀ ਪਹੁੰਚਣਾ ਹਨੇਰਾ ਹੋਣ ਤੋਂ ਪਹਿਲਾਂ, ਲਾਈਟਾਂ ਤੋਂ ਪਹਿਲਾਂ ਪਹਿਲਾਂ।
ਬਿਲਕੁਲ।
ਤੇ ਇਹਨੇ ਰੋਟੀਆਂ ਲਿਆਂਦੀਆਂ ਸੀ ਘਰੋਂ ਤੇ ਉਹ ਫਿਰ ਸਬਜ਼ੀ ਇਹਨੇ ਫਿਰ ਕੋਕਲੇ ਜਿਹੇ ਬਣਾ ਕੇ ਫੜਾਤੇ ਸਾਨੂੰ ਤੇ ਮੈਂ ਤੇ ਅਰਸ਼ ਅਸੀਂ ਦੋਨੇ ਮੂਹਰੇ ਬੈਠੇ ਖਾਈ ਗਏ ਤੇ ਆਇਆ ਵੀ ਸਾਨੂੰ ਰਾਹ 'ਚ ਰੁਕਣ ਦੀ ਜ਼ਰੂਰਤ ਨਹੀਂ ਪਈ।
ਨਾਲ ਲਿਆਂਦੀ ਸੀ ਸਬਜ਼ੀ। ਤੇ ਜਿਹੜੇ ਢਿੱਡ 'ਚ ਚੂਹੇ ਨੱਚਦੇ ਸੀ ਉਹਨਾਂ ਨੂੰ ਆਰਾਮ ਆ ਗਿਆ।
ਤਾਂ ਐਂ ਤਾਂ ਸਿਆਣੀ ਆ ਕੁੜੀ ਇਹ।
ਛਕੀਏ ਫਿਰ ਚੱਲ ਕੇ ਰੋਟੀ ਅੰਦਰ। ਠੀਕ ਹੈ ਬਾਈ। ਰੋਟੀ ਪਾਣੀ ਆਪਾਂ ਛਕ ਲਿਆ ਤੇ ਹੁਣ ਬਹਿਣ ਲੱਗੇ ਆਪਾਂ ਆਪਣੀ ਗੱਡੀ 'ਚ। ਖੜ ਜਾ ਭਰਾਵਾ। ਰੋਟੀ ਪਾਣੀ ਵਧੀਆ ਸੀ ਇਹਨਾਂ ਦਾ। ਜਿਹੜੀ ਇਹ ਰੋਡ ਹੈ, ਇਹ ਰੋਡ ਹੈਗੀ ਦਿੱਲੀ ਸਾਲਾਸਰ ਵਾਲੀ, ਉੱਥੇ ਇਹ ਢਾਬਾ ਹੈ। ਸਾਫ ਸੁਥਰਾ ਸੀ ਖਾਣਾ, ਸਵਾਦ ਸੀ ਤੇ ਪੈਸੇ ਵੀ ਬਾਈਆਂ ਨੇ ਜਾਇਜ਼ ਜਿਹੇ ਲਏ ਆ। ਠੀਕ ਹੈ ਜੀ, ਹੁਣ ਰੋਟੀ ਪਾਣੀ ਆਪਾਂ ਖਾ ਲਿਆ ਤੇ ਨਿਕਲਦੇ ਹਾਂ ਆਪਾਂ ਪੋਦਾਰ ਹਵੇਲੀ ਦੇਖਣ।
ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਨਵਲਗੜ੍ਹ ਤੇ ਜਿਹੜੀ ਇਹ ਵਾਲੀ ਹਵੇਲੀ ਹੈਗੀ ਆ ਵਿਵਾਨਾ ਮਿਊਜ਼ੀਅਮ ਹੋਟਲ, ਹਵੇਲੀ ਨਹੀਂ, ਵਿਵਾਨਾ ਮਿਊਜ਼ੀਅਮ ਹੋਟਲ ਆ। ਤੇ ਇੱਥੇ ਇੱਕ ਲੜਕੀ ਸਾਨੂੰ ਮਿਲੀ ਹੈ, ਉਹਦਾ ਨਾਮ ਹੈ ਵਰਸ਼ਿਆ ਤੇ 100 ਰੁਪਇਆ ਪਰ ਐਂਟਰੀ ਹੈ। ਉਹਨੇ ਸਾਨੂੰ ਦੱਸਿਆ ਹੈ ਵੀ ਅੰਦਰ ਰੈਸਟੋਰੈਂਟ ਔਰ ਅੰਦਰ ਮਿਊਜ਼ੀਅਮ ਹੈ ਤੇ ਤੁਸੀਂ ਅੰਦਰ ਕੁਝ ਖਾ ਪੀ ਵੀ ਸਕਦੇ ਹੋ, ਰਹਿ ਵੀ ਸਕਦੇ ਹੋ, ਰੂਮ ਵੀ ਅਵੇਲੇਬਲ ਆ। ਹੁਣ ਆਪਾਂ ਅੰਦਰ ਚੱਲਦੇ ਹਾਂ, ਨਾਲੇ ਦੇਖਦੇ ਹਾਂ ਤੇ ਨਾਲੇ ਉਸ ਚੀਜ਼ ਨੂੰ ਕੈਪਚਰ ਕਰਦੇ ਹਾਂ ਆਪਾਂ। ਆ ਜਾਓ ਜੀ।
ਚਲੋ ਜੀ।